ਹੈਲੋ ਦੋਸਤੋ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਨਮਸਤੇ। ਆਪਾਂ ਅੱਜ ਨਵਾਂ ਬਲੌਗ, ਨਵੀਂ ਵੀਡੀਓ, ਤੁਹਾਨੂੰ ਨਵੀਂ ਥਾਂ ਤੇ ਲੈ ਕੇ ਚੱਲਾਂਗੇ। ਅੱਜ ਦੇ ਵਲੌਗ ਦੇ ਵਿੱਚ ਤੁਹਾਨੂੰ ਕੋਈ ਨਵੀਂ ਜਗ੍ਹਾ ਐਕਸਪਲੋਰ ਕਰਦੇ ਹਾਂ। ਦੋਸਤੋ, ਤੁਸੀਂ ਦੇਖ ਸਕਦੇ ਹੋ ਆਹ ਖੇਤ ਪਾਣੀ ਦੇ ਨਾਲ ਕਾਫੀ ਭਰਿਆ ਪਿਆ। ਇਹ ਇਹ ਲਗਭਗ ਮੈਨੂੰ ਦੇਖਦਿਆਂ ਨੂੰ ਇਹਨੂੰ ਪੰਦਰਾਂ ਦਿਨ ਤੋਂ ਪੰਦਰਾਂ ਦਿਨ ਦਾ ਟਾਈਮ ਹੋ ਚੁੱਕਿਆ ਦੇਖਦੇ ਨੂੰ। ਇਹ ਕਦੋਂ ਪਾਣੀ ਸੁੱਕੂ ਤੇ ਕਦੋਂ ਇਹਦੇ ਵਿੱਚ ਇਹ ਖੇਤੀ ਕਰਨਗੇ। ਦੂਜੇ ਪਾਸੇ ਤੁਸੀਂ ਇਹ ਖੇਤ ਦੇਖ ਸਕਦੇ ਹੋ, ਕਿੰਨਾ ਇਹਦਾ ਬੁਰਾ ਹਾਲ ਹੋ ਗਿਆ, ਇਹ ਛੱਪੜ ਹੀ ਬਣ ਗਿਆ। ਇਹਦੇ ਵਿੱਚ ਕਾਫੀ ਦਿਨਾਂ ਤੋਂ ਪਾਣੀ ਆ, ਘਾਹ ਉੱਗ ਚੁੱਕਿਆ। ਦੇਖੋ ਇਹਦੇ ਤੇ, ਇਸ ਖੇਤ ਦੇ ਵਿੱਚ ਘਾਹ ਉੱਗ ਗਿਆ।
ਦੋਸਤੋ, ਆਪਾਂ ਅੱਜ ਜਾ ਰਹੇ ਹਾਂ ਸ਼ੇਰਗੜ੍ਹ ਚੀਮਾ। ਬੈਠਣ ਦਾ ਅੱਜ ਲਾਸਟ ਦਿਨ ਆ, ਕਿਉਂਕਿ ਆਪਾਂ ਪਹਿਲੇ ਤਿੰਨ ਦਿਨ ਸੋਮਵਾਰ, ਮੰਗਲਵਾਰ, ਬੁੱਧਵਾਰ ਬੈਠਦੇ ਹਾਂ। ਤੇ ਚੱਲਦੇ ਹਾਂ ਆਪਾਂ ਹੁਣ ਸ਼ੇਰਗੜ੍ਹ ਚੀਮਾ। ਵੈਸੇ ਤਾਂ ਅੱਜ ਦਸ ਤਰੀਕ ਹੋ ਗਈ ਹੈ, ਦਸ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ। ਦੋਸਤੋ, ਹੁਣ ਧੁੱਪਾਂ ਲੱਗਣ ਲੱਗ ਗਈਆਂ ਨੇ। ਪਰਸੋਂ ਵੀ ਧੁੱਪ ਸੀਗੀ ਤੇ ਕੱਲ੍ਹ ਵੀ ਧੁੱਪ ਰਹੀ ਤੇ ਅੱਜ ਫੇਰ ਧੁੱਪ ਹੈਗੀ ਆ। ਤੇ ਦੱਸਣ ਮੁਤਾਬਕ ਕਿ ਜਿਹੜਾ ਸਤਲੁਜ ਦਰਿਆ ਤੇ ਬਿਆਸ ਦਰਿਆ ਹੈਗਾ, ਉਹਦੇ ਵਿੱਚ ਪਾਣੀ ਦੋ ਫੁੱਟ ਨੀਚੇ ਜਾ ਚੁੱਕਿਆ ਤੇ ਹੁਣ ਖਤਰੇ ਤੋਂ ਬਾਹਰ ਆ। ਤੇ ਹੌਲੀ ਹੌਲੀ ਜਿਹੜਾ ਪਾਣੀ ਆ ਉਹ ਵੀ ਨੀਚੇ ਜਾ ਰਿਹਾ। ਜਿਹੜਾ ਪਾਣੀ ਖੇਤਾਂ ਦੇ ਵਿੱਚ ਖੜਾ ਸੀਗਾ ਤੇ ਪਿੰਡਾਂ ਦੇ ਵਿੱਚ ਪਾਣੀ ਖੜਾ ਸੀ, ਉਹ ਪਾਣੀ ਦਾ ਸੱਥਲ ਜਿਹੜਾ ਉਹਦਾ ਨੀਚੇ ਜਾ ਰਿਹਾ। ਹੁਣ ਖਤਰੇ ਤੋਂ ਕਹਿੰਦੇ ਹੁਣ ਬਾਹਰ ਆ ਸਿਸਟਮ। ਤੇ ਚੱਲਦੇ ਹਾਂ ਜੀ ਆਪਾਂ ਹੁਣ। ਦੇਖੋ ਮਿੱਤਰੋ, ਇੱਥੇ ਪਾਣੀ ਦੇ ਨਾਲ ਕਾਫੀ ਟੋਏ ਪੈ ਚੁੱਕੇ ਸੀਗੇ। ਇਹ ਰਾਏਕੋਟ ਰੋਡ ਦੇ ਉੱਪਰ ਮਲੇਰਕੋਟਲਾ ਤੇ ਕੜਾਹ ਲੱਗ ਰਿਹਾ ਜੀ।
ਦੇਖੋ, ਦੇਖ ਸਕਦੇ ਹੋ ਤੁਸੀਂ, ਸ਼ੇਰਗੜ੍ਹ ਚੀਮੇ ਕਲੀਨਿਕ ਤੇ ਆ ਚੁੱਕੇ ਆ। ਚੱਲਦੇ ਹਾਂ ਜੀ ਆਪਾਂ। ਅੱਜ ਆਪਾਂ ਇੱਥੇ ਸਾਰਾ ਦਿਨ ਪੇਸ਼ੈਂਟ ਦੇਖਾਂਗੇ ਤੇ ਜਿਸ ਨੇ ਵੀ ਕਿਸੇ ਨੇ ਆਉਣਾ, ਉਹ ਇੱਥੇ ਆ ਸਕਦਾ ਆਪਣਾ ਇਲਾਜ ਕਰਾਉਣ ਵਾਸਤੇ। ਚੱਲਦੇ ਹਾਂ ਜੀ ਆਪਾਂ ਅੰਦਰ। ਹਾਂ ਵੀ ਮਾਈਕਲ, ਕੀ ਗੱਲ ਹੋ ਗਈ ਸੀ ਤੈਨੂੰ ਅੱਜ?
ਬੁਖਾਰ ਥਾ।
ਅੱਛਾ, ਤੇ ਫਿਰ ਹੋਰ ਕੀ ਹੋਇਆ ਤੈਨੂੰ?
ਟੀਆਂ ਨੂੰ।
ਅੱਛਾ, ਤੇ ਹੋਰ ਕੀ ਆਇਆ? ਟੋਇਲਟਾਂ ਵੀ ਆਈਆਂ ਤੈਨੂੰ, ਪੋਟੀਆਂ?
ਹਾਂ।
ਕਿੰਨੀ ਵਾਰੀ ਗਿਆ ਅੱਜ ਪੋਟੀ ਦਿਨ ਚ?
ਦਸ ਵਾਰ।
ਹੈ?
ਦਸ ਵਾਰ।
ਦਸ ਵਾਰੀ? ਅੱਛਾ।
ਇੱਕ ਦੁਪਹਿਰੇ ਆਈ, ਇੱਕ ਰਾਤ ਨੂੰ, ਇੱਕ ਰਾਤ ਨੂੰ ਆਈ, ਇੱਕ ਦੁਪਹਿਰੇ ਆਈ, ਇੱਕ ਸਵੇਰ ਨੂੰ ਆਈ।
ਹਾਂ। ਅੱਛਾ। ਹਾਂ। ਤੇਰੀ ਮੰਮਾ ਤਾਂ ਕਹਿੰਦੀ ਸੀਗੀ ਵੀ ਪੰਜ ਕੁ ਟੱਟੀਆਂ ਟੋਇਲਟ ਆ ਗਈਆਂ ਤੈਨੂੰ।
ਪੰਜ ਹੀ ਆਈ।
ਨਾਲੇ ਫਿਰ ਦਸ ਕਹੀ ਜਾਂਦਾ ਤੂੰ। ਹੈ, ਦਸ ਨਾ ਨਾ ਗਏ। ਇਹ ਫਿਰ
ਚਲੋ।
ਕਿੱਥੇ ਨੂੰ ਚੱਲੀਏ ਫਿਰ?
ਚਲੋ ਚਲੀਏ ਮੰਡੀ ਨੂੰ।
ਚੱਲ ਫਿਰ ਚੱਲੀਏ।
ਚਲੋ ਜੀ।
ਕੀ ਲੈਣਾ ਅੱਜ ਫਿਰ?
ਇੱਕ ਇੱਕ ਉਹ ਉਹ ਲੈਣੀ।
ਅਸੀਂ ਆ ਗਏ ਆ ਜੀ ਸਬਜ਼ੀ ਮੰਡੀ।
ਮੰਡੀ।
ਕਿੱਥੇ ਆ ਗਏ ਭਲਾ?
ਮੰਡੀ ਜੀ। ਔਰ ਇੱਕ ਇੱਕ ਇਹ ਵੀ ਲੈਣਾ, ਇੱਕ ਨਾਲ ਲੈਣਾ, ਇੱਕ ਉਹ ਲੈਣਾ,
ਬੋਲ। ਹਾਂ। ਹਾਂ।
ਇੱਕ ਪਪੀਤਾ।
ਪਪੀਤਾ।
ਤਿੰਨ ਤਿੰਨ ਚੀਜ਼ਾਂ ਲੈਣੀਆਂ।
ਅੱਛਾ ਅੱਛਾ।
ਆ ਜਾਓ।
ਆਹ ਦੇਖ ਸਕਦੇ ਹੋ ਜੀ ਤੁਸੀਂ ਸਬਜ਼ੀ ਮੰਡੀ, ਤੇ ਇੱਧਰ ਸਬਜ਼ੀ ਮੰਡੀ ਦੇ ਵਿੱਚ ਹੀ ਫਰੂਟ ਦੀਆਂ ਰੇਹੜੀਆਂ ਲੱਗੀਆਂ ਹੋਈਆਂ ਨੇ। ਇਹ ਲੈ ਲਈਆਂ ਜੀ ਮਾਈਕਲ ਨੇ ਮੌਸਮੀਆਂ।
ਚੱਲ ਚੱਲ।
ਹਲਾ ਫੜੇ।
ਔਰ ਔਰ ਕੀ ਲੈਣਾ? ਔਰ ਨਾਰ ਤੇ ਪੀਤਾ ਹੈ ਨਾ?
ਹਾਂ, ਮਾਈਕਲ ਨੇ ਕੇਲੇ ਵੀ ਲੈ ਲੈਣੇ ਜੀ।
ਹਾਂ, ਲੈਵਾਂਗੇ ਪੀਤਾ ਤੇ ਨਾਰ।
ਹੁਣ ਕੀ ਲੈਣਾ ਹੋਰ?
ਨਾਰ ਤੇ ਵੀ ਪੀਤਾ।
ਅੱਛਾ, ਇਹ ਤਾਂ ਅਨਾਰ ਟੋਲਦਾ ਫਿਰਦਾ ਜੀ ਅਜੇ, ਹਜੇ ਤੱਕ ਇਹਨੂੰ ਅਨਾਰ ਚੱਜ ਦੇ ਕੋਈ ਮਿਲੇ ਨਹੀਂ।
ਆ ਨਾਰ।
ਉਹ ਨਹੀਂ, ਇਹ ਤਾਂ ਐਪਲ ਆ।
ਆ ਆ ਗਈ ਜੀ ਸਬਜ਼ੀ ਮੰਡੀ ਅੰਦਰਲੀ ਸਾਈਡ। ਆ ਜਾ ਇੱਧਰ ਆ ਜਾ ਬੇਟੇ। ਇਹ ਲੈ ਲੈ ਜੀ ਅਨਾਰ ਮਾਈਕਲ ਦੇ ਆ ਭਾਈ ਦੇ ਕੋਲੋਂ, ਇਹਦਾ ਕੁਛ ਰੇਟ ਠੀਕ ਸੀਗਾ। ਸਬਜ਼ੀਆਂ ਵੀ ਲਈਆਂ ਗਈਆਂ ਜੀ ਤੇ ਫਰੂਟ ਵੀ ਲੈ ਗਏ ਤੇ ਬਨਾਨਾ ਵੀ ਲੈ ਲਿਆ ਤੇ ਆਪਣੇ ਅਨਾਰ ਵੀ ਲੈ ਲਏ, ਤੇ ਹੁਣ ਪਪੀਤਾ ਰਹਿ ਗਿਆ। ਪਪੀਤਾ ਜੇ ਕਿਤੇ ਮਿਲ ਗਿਆ ਤਾਂ ਲੈ ਲੈਂਦੇ ਆ, ਨਹੀਂ ਫਿਰ ਕਿਤੇ ਹੋਰ ਦੇਖਦੇ ਆ। ਹੋਰ ਠੀਕ ਹੋ? ਹੋਰ ਸੁਣਾ, ਕੀ ਬਣਦਾ ਫਿਰ? ਦੇਖਿਆ ਹੁਣ ਕਿਤੇ ਹੋਰ?
ਹਾਂ, ਚਲੋ ਫਿਰ।
ਦੋਸਤੋ, ਆਪਾਂ ਆ ਗਏ ਹੁਣ ਮਾਲੇਰਕੋਟਲਾ ਵਾਲੀ ਕਲੀਨਿਕ ਦੇ ਉੱਪਰ ਤੇ ਆਪਾਂ ਹੁਣ ਮੰਡੀ ਜਾ ਕੇ ਆਏ ਆ। ਦੋਸਤੋ, ਮੰਡੀ ਦੇ ਵਿੱਚ ਜੋ ਅੱਜ ਸਬਜ਼ੀਆਂ ਦੇ ਰੇਟ ਸੀਗੇ, ਮਟਰ ਮਿਲੇ ਹੈਗੇ ਨੇ ਅੱਸੀ ਰੁਪਏ ਕੇ ਜੀ, ਕਿਉਂਕਿ ਕਹਿੰਦੇ ਸਵੇਰੇ ਤਾਂ ਰੇਟ ਜਿਹੜਾ ਸੀ ਇੱਕ ਸੌ ਵੀਹ ਰੁਪਏ ਕਿਲੋ ਸੀ। ਹੁਣ ਅਸੀਂ ਸ਼ਾਮ ਵੇਲੇ ਜਾ ਕੇ ਆਏ ਹਾਂ, ਸ਼ਾਮ ਦਾ ਜਿਹੜਾ ਰੇਟ ਹੈਗਾ ਜੀ ਉਹ ਅੱਸੀ ਰੁਪਏ ਕੇ ਜੀ ਮਿਲਿਆ। ਅਤੇ ਗੋਭੀ ਦੀ ਅੱਜ ਜਿਹੜੀ ਹੈਗੀ ਆ ਚਾਲੀ ਰੁਪਏ ਕੇ ਜੀ ਦੱਸ ਰਿਹਾ ਸੀ, ਪਰ ਮੈਨੂੰ ਪੈਂਤੀ ਰੁਪਏ ਕੇ ਜੀ ਜਾਣੀ ਮਿਲ ਗਈ, ਦੋ ਕਿੱਲੋ ਸੱਤਰ ਰੁਪਏ ਦੀ ਮਿਲੀ। ਅਤੇ ਅੱਗੇ ਆਪਣੇ ਜਿਹੜੇ ਗਾਜਰਾਂ ਦਾ ਰੇਟ ਸੀ ਉਹ ਵੀ ਠੀਕ ਸੀ, ਚਾਲੀ ਰੁਪਏ ਕੇ ਜੀ ਸੀਗਾ। ਬਾਕੀ ਆਪਾਂ ਜਿਹੜੇ ਫਰੂਟ ਲਏ ਨੇ, ਫਰੂਟ ਅਨਾਰ ਜਿਹੜੇ ਆ ਉਹ ਡੇਢ ਸੌ ਰੁਪਏ ਕੇ ਜੀ ਮਿਲੇ ਅਤੇ ਮਸ ਜੋ ਮੌਸਮੀਆਂ ਸੀਗੀਆਂ ਉਹ ਸੱਠ ਰੁਪਏ ਕੇ ਜੀ, ਉਹ ਵੀ ਰੇਟ ਠੀਕ ਸੀਗੇ। ਅਤੇ ਲਗਭਗ ਬਾਕੀ ਜਿਹੜੇ ਬਨਾਨਾ ਸੀਗਾ ਉਹਦਾ ਵੀ ਅੱਜ ਰੇਟ ਠੀਕ ਸੀਗਾ, ਅੱਜ ਸੌ ਰੁਪਏ ਦੇ ਤਿੰਨ ਕੇ ਜੀ ਮਿਲ ਰਹੇ ਸੀ, ਉਹ ਵੀ ਆਪਾਂ ਲੈ ਲਏ। ਅਤੇ ਬਾਕੀ ਅੱਜ ਦਾ ਰੇਟ ਜੋ ਸੀਗਾ ਉਹ ਸਹੀ ਸੀਗਾ, ਕਿਉਂਕਿ ਮਾਲੇਰਕੋਟਲਾ ਦੀ ਖਾਸ ਮੰਡੀ ਹੈਗੀ ਆ, ਏਸ਼ੀਆ ਦੇ ਨੰਬ ਪਹਿਲੇ ਨੰਬਰ ਦੇ ਉੱਤੇ ਮੰਨੀ ਹੋਈ ਆ। ਇੱਥੇ ਲਗਭਗ ਬਾਕੀ ਸ਼ਹਿਰਾਂ ਨਾਲੋਂ ਰੇਟ ਠੀਕ ਹੀ ਹੁੰਦੇ ਨੇ ਸਬਜ਼ੀਆਂ ਦੇ, ਫਰੂਟ ਵਗੈਰਾ ਦੇ ਵੀ। ਅਤੇ ਅੱਜ ਦੀ ਆਪਾਂ ਵੀਡੀਓ ਸਮਾਪਤ ਕਰਦੇ ਹਾਂ ਜੀ। ਵੀਡੀਓ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰ ਦਿਆ ਕਰੋ ਤਾਂ ਕਿ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਆ ਸਕੇ। ਚੱਲਦੇ ਹਾਂ ਜੀ ਆਪਾਂ। ਸਤਿ ਸ਼੍ਰੀ ਅਕਾਲ, ਨਮਸਤੇ, ਗੁੱਡ ਬਾਏ।